ਜਿਹੜਾ KABADDI ਕੱਪ ਕਰਾਇਆ ਜਾਵੇਗਾ ਤੇ ਬੈਸਟਾਂ ਨੂੰ ਨਿਊ ਹਾਲੈਂਡ ਟਰੈਕਟਰ ਦਿੱਤੇ ਜਾਣਗੇ।
ਤੇ ਮਨਮੋਹਨ ਵਾਰਸ ਦਾ ਕਹਿੰਦੇ ਖੁੱਲਾ ਅਖਾੜਾ ਹੋਵੇਗਾ। ਆਪ ਸਭ ਨੂੰ ਸੁਨੇਹੇ ਨੇ, 2 ਤਰੀਕ ਹੋਣੀ ਹੈ ਤੇ ਗੱਲ ਕਹਿੰਦੇ ਟਿਕਾਣੇ ਲੱਗੇਗੀ। 2 ਤਰੀਕ ਪੀਤਾ ਜੰਡਪੁਰੀਆ ਯਾਰ ਹੈ ਯਾਰਾਂ ਦਾ, 2 ਤਰੀਕ ਹੋਣੀ ਜੰਡਪੁਰ ਦੇ ਮੇਲੇ ਦੀ।
ਤੇ 26 ਫਰਵਰੀ ਕਹਿੰਦੇ ਦੱਪਰ ਦੇ KABADDI ਕੱਪ ਦੀ ਹੋਣੀ ਹੈ। ਰਘਬੀਰ ਸਿੰਘ ਟਾਟਾ ਵੀਰ ਸਾਡਾ ਉੱਚੇ ਉੱਚੇ ਤੌਰ ਤੇ ਪੁੱਜਿਆ ਹੋਇਆ ਅੱਜ ਦੇ KABADDI ਕੱਪ ਤੇ। 26 ਫਰਵਰੀ ਹੋਣੀ ਹੈ ਕਹਿੰਦੇ ਦੱਪਰ ਦੇ KABADDI ਕੱਪ ਦੀ ਮੇਰੇ ਵੀਰੋ। ਸੁਪਰ ਫਾਈਨਲ ਅੱਜ ਦੇ ਦਿਨ ਦਾ ਸੁਪਰ ਫਾਈਨਲ ਖੇਡਿਆ ਜਾਵੇਗਾ।
ਬੇਨਤੀ ਹੈ ਵੀ ਜਿਹੜੇ ਵੀਰ ਕੁਝ ਗਰਾਊਂਡ ਦੇ ਵਿੱਚ ਖੜੇ ਆ, ਪਿਛਲੇ ਭਰਾ ਕਹਿੰਦੇ ਵੀ ਬਹਿ ਜਾਓ ਕਿਰਪਾ ਕਰਕੇ, ਬੈਠ ਜਾਓ ਕਿਰਪਾ ਕਰਕੇ। ਮੈਚ ਕਿਵੇਂ ਐਨ ਚੋਟੀ ਦਾ। ਅਮਨ ਨੰਬਰ ਪਤਾ ਲੱਗ ਗਿਆ ਨਾ ਕਿੰਨੇ ਆ ਵੀਰੇ?
20.5 ਤੇ 21। ਲਓ ਸੁਪਰ ਫਾਈਨਲ ਸ਼ੁਰੂ ਹੋ ਗਿਆ ਜੇ ਦਰਸ਼ਕ ਵੀਰੋ। ਦੋਨੇ ਟੀਮਾਂ ਫਾਈਨਲ ਦੇ ਵਿੱਚ ਵਧੀਆ ਪੁੱਜ ਗਏ, ਇੱਕ ਵਾਰ ਤਾੜੀਆਂ ਮਾਰਦੇ ਜ਼ੋਰ ਦੇਣੀ।
ਜਿਹੜਾ ਪਹਿਲਾਂ ਤਿੰਨ ਜੱਫੇ ਲਾ ਗਿਆ, ਅੰਗਰੇਜ਼ ਸਿੰਘ ਜੀ ਕਹਿੰਦੇ ਵੀ 2000 ਦਿੱਤਾ ਜਾਵੇਗਾ। ਧੰਨਵਾਦ ਹੈ। ਲਓ ਰੇਡ ਪੈ ਗਈ ਵੀਰੇ, ਆ ਜਾ।
ਆਓ ਕਹਿੰਦੇ ਰੇਡ ਪੈ ਗਈ, ਰੇਡ ਪੈ ਗਈ, ਪਹਿਲੀ ਰੇਡ ਫਾਈਨਲ ਦੀ ਮੇਰੇ ਵੀਰੋ। ਇਹ ਹੈ ਕਹਿੰਦੇ ਧਨੌਰੀ ਦਾ ਮਣੀ ਮੇਰੇ ਵੀਰੋ। ਆਓ ਦੂਸਰੇ ਪਾਸੇ ਸਮੇਂ ਕਹਿੰਦੇ ਪੁਆਇੰਟ ਭੋਲਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਖੋਸਿਆਂ ਵਾਲਿਆ ਵੇਖ ਵੱਡੇ ਬਾਈ।
ਆਓ ਸਾਹਮਣੇ ਕਹਿੰਦੇ ਰੇਡ ਗੁਰਪ੍ਰੀਤ ਦੀ ਪੈ ਗਈ ਮੇਰੇ ਮਿੱਤਰੋ। ਸਾਡੇ ਅੰਗਰੇਜ਼ ਸਿੰਘ ਜੀ ਕਹਿੰਦੇ ਵੀ ਜਿਹੜਾ ਪਹਿਲਾ ਪਿੰਬ ਲਾ ਗਿਆ ਉਹਨੂੰ 2000 ਦਿੱਤਾ ਜਾਵੇਗਾ। ਉਹ ਵੱਡੇ ਵੀਰ ਨੇ ਅੰਗਰੇਜ਼ ਸਿੰਘ ਜੀ, ਆਓ ਜਿਹੜਾ ਕਹਿੰਦੇ ਪਹਿਲਾ ਤਿੰਨ ਲਾ ਗਿਆ ਉਹਨੂੰ 2000 ਦਿੱਤਾ ਜਾਵੇਗਾ। ਮੇਰੀ ਬੇਨਤੀ ਹੈ ਜਿਹੜੇ ਵੀਰ ਸਾਹਮਣੇ ਖੜੇ ਕਿਰਪਾ ਕਰਕੇ ਬੈਠ ਜਾਣ। ਲਓ ਵੱਡੇ ਬਾਈ ਚੱਕ ਮਾਈਕ, ਮੁੰਡਾ ਆ ਗਿਆ।
ਓਏ ਸੁੱਖੀ ਆ ਗਿਆ, ਸੁੱਖੀ ਆ ਗਿਆ। ਜੱਗੂ ਦੇ ਦੋ ਜੱਫਿਆਂ ਦੇ 1000, ਜੱਗੂ ਦੇ ਦੋ ਜੱਫਿਆਂ ਦੇ ਸਚਿਨ ਬਾਈ ਪੂਨੀਆ, ਭਿੰਦਾ ਬਾਈ ਗੁਰਪ੍ਰੀਤ ਤੇ ਮਿੱਠੂ ਬਾਈ ਨੇ ਐਲਾਨ ਕਰ ਦਿੱਤਾ ਵੀ ਜੱਗੂ ਦੇ ਦੋ ਜੱਫੇ ਤੇ 1000।
ਆਓ ਸਾਹਮਣੇ ਕਹਿੰਦੇ ਅਗਲੀ KABADDI ਪਾਉਣ ਦੇ ਲਈ ਇਹ ਨੌਜਵਾਨ ਕਹਿੰਦੇ ਆਓ ਗੱਬਰ ਮੇਰੇ ਮਿੱਤਰੋ KABADDI ਪਾ ਰਿਹਾ ਸਿੰਘ ਟੂਰ ਟਰੈਵਲ ਦਾ ਵਿਸ਼ੇਸ਼ ਤੌਰ ਤੇ ਕਹਿੰਦੇ ਧੰਨਵਾਦ ਨੇ। ਆਓ ਸਾਡੇ ਵੀਰ ਨੇ, ਓਏ ਗੱਬਰ ਆ ਗਿਆ।
ਆਓ ਕਹਿੰਦੇ ਗੱਬਰ ਆ ਗਿਆ, ਗੱਬਰ ਆ ਗਿਆ। ਉਧਰ ਕਹਿੰਦੇ ਧਾਕੜ ਦੇ ਦੋ ਜੱਫਿਆਂ ਦੇ 1000 ਐਲਾਨ ਕਰ ਦਿੱਤਾ ਬਾਈ ਸਚਿਨ ਪੂਨੀਆ, ਭਿੰਦਾ ਬਾਈ ਤੇ ਗੁਰਪ੍ਰੀਤ ਤੇ ਮਿੱਠੂ। ਉਧਰ ਕਹਿੰਦੇ ਧਾਕੜ ਦੇ ਦੋ ਜੱਫੇ 1000।
ਉਧਰ ਕਹਿੰਦੇ ਗੁਰਪ੍ਰੀਤ ਤੇ ਸੱਜਣ ਪੂਨੀਆ ਜਾਣ ਲਈ। ਆਓ ਧਾਕੜ ਦੇ ਦੋ ਜੱਫੇ 1000 ਦੇ ਹੋਣਗੇ। ਆਓ ਰੇਡਾਂ ਪੈਣਗੀਆਂ, ਜੱਫੇ ਲੱਗਣਗੇ। ਇਹ ਕਹਿੰਦੇ ਵੱਡੀ ਧਰਤੀ ਆ ਮੇਰੇ ਮਿੱਤਰੋ। ਆਓ ਚੋਟੀ ਦੇ ਮੁਕਾਬਲੇ
ਲਓ ਕਹਿੰਦੇ ਚੋਟੀ ਦਾ ਮੁਕਾਬਲਾ ਮੇਰੇ ਵੀਰੋ, ਚੋਟੀ ਦਾ ਮੁਕਾਬਲਾ।
ਲੈ ਵੀ ਜੱਸੀ, ਜਿਹੜਾ ਹੁਣ ਵੀਰ ਕੌਡੀ ਪਾਉਂਦਾ, ਅੰਗਰੇਜ਼ ਬਾਈ ਕਹਿੰਦਾ ਵੀ ਦੋ ਕੌਡੀਆਂ ਦੇ 1000 ਬੋਲਦੇ।
ਆਓ ਦੋ ਕੌਡੀਆਂ ਦੇ 1000, ਦੋ ਕੌਡੀਆਂ ਤੇ 1000। ਉਧਰ ਗਗਨ ਬਾਈ ਕੈਨੇਡਾ ਨੇ ਐਲਾਨ ਕਰ ਦਿੱਤਾ ਵੀ ਕਹਿੰਦਾ ਜਿਹੜਾ ਵੀ ਗੱਬਰ ਨੂੰ ਜੱਫਾ ਲਾਵੇਗਾ 2100 ਦਿੱਤਾ ਜਾਵੇਗਾ। ਜਿਹੜਾ ਕਹਿੰਦੇ ਵੀ ਗੱਬਰ ਨੂੰ ਜੱਫਾ ਲਾਵੇਗਾ 2100 ਦਿੱਤਾ ਜਾਵੇਗਾ। ਆਓ ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ, ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ।
ਆਓ ਸਾਹਮਣੇ ਕਹਿੰਦੇ ਫਿਰ ਜਿਹੜੀ ਰੇਡ ਪੈਣ ਲੱਗੀ ਹੈ, ਇਹ ਪਰ ਕਹਿੰਦੇ ਚਾਰੇ ਤਿਆਰ ਨੇ। ਆਓ ਨੌਜਵਾਨ ਕਹਿੰਦੇ ਰਿੰਕੂ ਧਨਾਸ ਪਿੰਡ ਦਾ ਕਹਿੰਦੇ ਤੁਰ ਪਿਆ, ਗੁਰਪ੍ਰੀਤ ਤੇ ਸੱਜਣ ਪੂਨੀਆ ਜੰਡ ਲਈ। ਜੱਗੂ ਦੇ ਦੋ ਜੱਫੇ ਉਹ ਵੀ ਕਹਿੰਦੇ 1000 ਦੇ ਹੋਣਗੇ। ਅੰਗਰੇਜ਼ ਬਾਈ ਕਹਿੰਦਾ ਵੀ ਇਹ ਵੀ ਆਹ ਦੂਜੀ ਕੌਡੀ 1000 ਦੀ ਹੈ, ਜੇ ਮੋੜਤਾ ਤੇ 1000 ਦਿੱਤਾ ਜਾਵੇਗਾ। ਲਓ ਸਾਹਮਣੇ ਕਹਿੰਦੇ ਇਸ ਵੇਲੇ ਆਓ ਰੇਡ ਪੈਂਦੀ, ਦੁਨੀਆ ਪੈਂਦੀ ਆ ਮੇਰੇ ਮਿੱਤਰੋ।
ਜੇ ਜੱਗੂ ਜੱਫਾ ਲਾਵੇਗਾ ਅਮਰੀਕ $5 ਦਿੱਤਾ ਜਾਵੇਗਾ ਅਮਰੀਕਾ ਦਾ। ਜੇ ਜੱਗੂ ਜੱਫਾ ਲਾਵੇਗਾ। ਪਰ ਸ਼ੇਰੂ, ਪਰ ਸ਼ੇਰੂ, ਉਹ ਇੱਕ ਵਾਰੀ ਤਾੜੀਆਂ।
ਆਓ ਤਾੜੀ ਦੀ ਤਾੜਾ ਵੱਜੂ। ਅੰਗਰੇਜ਼ੀ ਦਿਓ 1000 ਮੁੰਡੇ ਨੂੰ, ਇਹਨੂੰ ਸ਼ੇਰੂ ਨੂੰ ਫੜਾ ਦਿਓ। ਆਓ ਵੱਡੇ ਪਿਆਰ ਤੇ ਸਤਿਕਾਰ ਜਿਹੜੇ ਦਿੱਤੇ ਜਾਣਗੇ। ਉਹ ਰੇਡ ਪੈ ਗਈ ਵੀਰ।
ਆਓ ਜੀਂਦ ਵਾਲਾ ਭੋਲੇ ਨੂੰ ਕਹਿੰਦੇ ਸ਼ੇਰੂ ਤਕੜਾ ਜੱਫਾ ਲਾ ਗਿਆ, ਪਰ ਕਹਿੰਦੇ ਰੇਡ ਪਾਉਣ ਦੇ ਲਈ ਇਸ ਸਮੇਂ ਮੇਰੇ ਵੀਰੋ ਪਰ ਧਾਕੜ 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 ਤੇ ਬੜੇ ਸਾਹ ਵਾਲਾ ਇਸ ਸਮੇਂ ਕਹਿੰਦੇ ਲੱਖਾਂ ਜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਉਧਰ ਕਹਿੰਦੇ ਅਮਰੀਕਾ ਤੋਂ ਡਾਲਰ ਪੁੱਜ ਗਏ ਐ, ਉਧਰ ਕਹਿੰਦੇ ਅਮਰੀਕਾ ਤੋਂ ਡਾਲਰ ਪੁੱਜ ਗਿਆ। ਬੇਨਤੀ ਆ ਬਾਈ ਜੀ ਲਾਈਨ ਛੱਡ ਦਿਓ ਕਿਉਂਕਿ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਲੱਖ ਤੇ 71 ਬੈਸਟਾਂ ਨੂੰ 41 41 ਦਿੱਤਾ ਜਾਵੇਗਾ, ਬੈਸਟਾਂ ਨੂੰ 41 41 ਦਿੱਤਾ ਜਾਵੇਗਾ। ਜੇ ਜੱਗੂ ਜੱਫਾ ਲਾਵੇਗਾ ਤੇ ਕਹਿੰਦੇ ਅਮਰੀਕਾ ਵਾਲੇ ਡਾਲਰ ਦਿੱਤੇ ਜਾਣਗੇ। ਪਰ ਆ ਵੀ ਕਹਿੰਦੇ ਫੋੜਾਂ ਦਾ ਜੇਤੂ ਹੈ, ਪਰ ਆ ਵੀ ਕਹਿੰਦੇ ਮੁੰਡਾ ਫੋੜਾਂ ਦਾ ਜੇਤੂ ਹੈ। ਅਗਲੀ ਰੇਡ ਪਾਉਣ ਦੇ ਲਈ ਉਧਰ ਕਹਿੰਦੇ ਗਗਨ ਬਾਈ ਕੈਨੇਡਾ ਨੇ ਐਲਾਨ ਕਰਤਾ, ਜਿਹੜਾ ਗੱਬਰ ਨੂੰ ਜੱਫਾ ਲਾਵੇ 2100 ਦਿੱਤਾ ਜਾਵੇਗਾ। ਜਿਹੜਾ ਕਹਿੰਦੇ ਵੀ ਗੱਬਰ ਨੂੰ ਜੱਫਾ ਲਾਵੇਗਾ।
ਆਓ ਕਹਿੰਦਾ 2100 ਦੀਆਂ ਗੱਲਾਂ ਹੋਣਗੀਆਂ। ਕਲੀ ਵਾਲੇ ਵੀਰ ਨੂੰ ਬੇਨਤੀ ਆ ਵੀ ਜਿੱਥੇ ਲੱਗਦਾ ਵੀ ਲਾਈਨਾਂ ਵੱਧ ਮੈਂ, ਕਿਰਪਾ ਕਰਕੇ ਕਲੀ ਪਾ ਦਿਓ ਵੀਰ ਬਣ ਕੇ। ਉਹ ਭਰਾਵਾਂ ਨੂੰ ਬੇਨਤੀ, ਆਓ ਸਾਹਮਣੇ ਦੇਖੋ ਮੇਰੇ ਮਿੱਤਰੋ ਰੇਡਾਂ ਪੈਂਦੇ ਆ। Panjokhra Sahib ਦੀ ਧਰਤੀ, ਅੱਠਵੇਂ ਪਾਤਸ਼ਾਹ ਦੀ ਕਹਿੰਦੇ ਵੱਡੀ ਕਿਰਪਾ ਮੇਰੇ ਮਿੱਤਰੋ। ਆਹ ਧਰਤੀ ਦੇ ਉੱਪਰ ਓਏ ਗੱਬਰ ਦੀ ਤੋਰ ਦੇਖੋ। ਓਏ ਅਗਲੀ ਰੇਡ ਜੱਸੀ ਆ ਜਾ।
ਅਗਲੀ ਰੇਡ ਕਹਿੰਦੇ ਭੋਲੇ ਜੀਂਦ ਵਾਲੇ ਦੀ ਪੈ ਗਈ ਹੈ। ਅਗਲੀ ਰੇਡ ਕਹਿੰਦੇ ਲਓ ਕਹਿੰਦੇ 1100 ਦੀ ਭੋਲੇ ਦੀ ਰੇਡ ਪੈਣ ਜਾ ਰਹੀ ਹੈ ਮੈਦਾਨ ਦੇ ਵਿੱਚ ਜੀਂਦ ਵਾਲੇ ਦੀ।
ਉਧਰ ਗੁਰਪ੍ਰੀਤ ਤੇ ਨਾਲ ਕਹਿੰਦੇ ਸੱਜਣ ਪੂਨੀਆ। ਮਣੀ ਦਾ ਇੱਕ ਜੱਫਾ 1000 ਦਾ ਹੋਵੇਗਾ, ਮਣੀ ਦਾ ਇੱਕ ਜੱਫਾ 1000 ਦਾ।
ਪਰ ਇੱਧਰ ਕਹਿੰਦੇ ਜੱਗੂ ਨੇ ਜੀਂਦ ਵਾਲਾ ਭੋਲਾ ਡੱਕਤਾ। ਆਹ ਕਹਿੰਦੇ ਜੱਗੂ ਨੇ ਜੀਂਦ ਵਾਲਾ ਭੋਲਾ ਡੱਕਤਾ। ਲੈ ਵੀ ਰਾਜੇ ਬਾਈ ਮਾਇਆ ਫੜਦੇ ਨਾਲ ਦੀ ਨਾਲ ਰਹੀ, ਸਾਡੀ ਬੇਨਤੀ ਹੈ। ਇਧਰ ਰੇਡ ਪਾਉਣ ਦੇ ਲਈ ਬੜੇ ਸਾਹਿਬ ਜਾਂ ਫਿਰ ਤਿਆਰ ਹੈ, ਬਿੱਲਾ ਸਰਪੰਚ ਤਿਆਰ ਹੈ, ਨਾਲ ਕਹਿੰਦੇ ਗੋਗੜੀਆਂ ਦਾ ਧਾਕੜ, ਪਰ ਦੂਸਰੇ ਪਾਸੇ ਦਿਉਰੇ ਦੇ ਰੀਸੀ ਦੇ ਫੈਸਲੇ।
ਆਓ ਸਾਹਮਣੇ ਕਹਿੰਦੇ ਧਾਕੜ ਗੋਗੜੀਆਂ ਵਾਲਾ ਗੁਰਦੀਪ ਚੱਕੀ ਵਾਲਾ ਵੱਡਾ ਵੀਰ ਹੈ। ਜੱਗੂ ਦੇ ਤਿੰਨ ਜੱਫੇ ਉਹ ਕਹਿੰਦੇ ਵੀ 1000 ਦੇ ਹੋਣਗੇ। ਜੱਗੂ ਦੇ ਤਿੰਨ ਜੱਫੇ 3000 ਦੇ ਆ, ਤਿੰਨੇ 3000 ਦੇ। ਜੱਗੂ ਦੇ ਤਿੰਨੇ 3000 ਦੇ। ਗੁਰਦੀਪ ਬਾਈ ਹੋਣੀ ਕਹਿੰਦੇ ਜੱਸੀ ਆ ਫੇਰ।
ਅੱਜ ਕਹਿੰਦੇ 3 3 4 4 3 3 4 4। ਉਧਰ ਕਹਿੰਦੇ ਜੱਗੂ ਦੇ 1100 ਪੁੱਜਦਾ ਕਰ ਦਿੱਤਾ ਜੱਫੇ ਦਾ। ਅਗਲੀ ਰੇਡ ਪਾਉਣ ਦੇ ਲਈ ਗੱਬਰ ਫਿਰ ਤਿਆਰ ਹੈ। ਗਗਨ ਬਾਈ ਕਹਿੰਦੇ ਕੈਨੇਡਾ ਨੇ ਐਲਾਨ ਕਰਦਾ, ਜਿਹੜਾ ਗੱਬਰ ਨੂੰ ਜੱਫਾ ਲਾਵੇਗਾ 2100 ਦਿੱਤਾ ਜਾਵੇਗਾ। ਜਿਹੜਾ ਗੱਬਰ ਨੂੰ ਜੱਫਾ ਲਾਵੇਗਾ 2100 ਦਿੱਤਾ ਜਾਵੇਗਾ, 2100 ਦਿੱਤਾ ਜਾਵੇਗਾ। ਜਿਹੜਾ ਕਹਿੰਦੇ ਗੱਬਰ ਨੂੰ ਜੱਫਾ ਲਾਵੇਗਾ 2100 ਦਿੱਤਾ ਜਾਵੇਗਾ। ਅੱਜ ਕਹਿੰਦੇ Panjokhra Sahib ਦੇ ਵਿੱਚ ਨੋਟਾਂ ਦਾ ਮੀਂਹ ਵਰਦਾ। ਅੱਜ Panjokhra Sahib ਦੇ ਵਿੱਚ
ਆਓ ਕਹਿੰਦੇ ਨੋਟਾਂ ਦਾ ਮੀਂਹ ਵਰਦਾ, ਪਰ ਇਧਰ ਕਹਿੰਦੇ KABADDI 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 KABADDI. ਆਓ ਸਾਹਮਣੇ ਬੱਲੇ ਬੱਲੇ ਹੋਣ ਲੱਗੀ ਹੈ। ਏ ਮਨੀ ਦੇ ਇੱਕ ਜੱਫੇ ਦੇ ਬਾਈ ਗੁਰਪ੍ਰੀਤ ਤੇ ਨਾਲ ਕਹਿੰਦੇ ਸੱਜਣ ਪੂਨੀਆ ਜੰਡ ਲਈ, ਉਹ ਕਹਿੰਦੇ ਵੀ 1000 ਦੇਵਾਂਗੇ। ਜੱਗੂ ਦੇ ਤਿੰਨ ਜੱਫਿਆਂ ਤੇ ਤਿੰਨ, ਜੱਗੂ ਦੇ ਇੱਕ ਜੱਫੇ ਦੇ ਗੁਰਪ੍ਰੀਤ ਤੇ ਸੱਜਣ ਪੂਨੀਆ ਜੰਡ ਲਈ।
ਉਧਰ ਕਹਿੰਦੇ ਬਾਦਰ ਬਾਈ ਸਪੇਨ ਨੇ ਐਲਾਨ ਕਰ ਦਿੱਤਾ ਵੀ ਜੇ ਜੱਗੂ ਜੱਫਾ ਲਾਵੇਗਾ ਤੇ 1100 ਦਿੱਤਾ ਜਾਵੇਗਾ। ਜੇ ਜੱਗੂ ਜੱਫਾ ਲਾਵੇਗਾ ਤੇ 1100 ਦਿੱਤਾ ਜਾਵੇਗਾ, ਆਹ 1100 ਦਿੱਤਾ ਜਾਵੇਗਾ। ਪਰ ਜੀਂਦ ਵਾਲਾ ਭੋਲਾ ਇਸ ਸਮੇਂ ਕਹਿੰਦੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਜੀਂਦ ਵਾਲਾ ਕਹਿੰਦੇ ਭੋਲਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਬੜੇ ਸਾਬੀਆ
ਜੱਗੂ ਦੇ ਦੋ ਜੱਫੇ ਗੁਰਪ੍ਰੀਤ ਤੇ ਸੱਜਣ ਕਹਿੰਦੇ ਓਏ 2500 ਦੇ। ਜੱਸੀ ਓ ਜੱਸੀ।
ਲਓ ਕਹਿੰਦੇ ਚੋਟੀ ਦਾ ਮੁਕਾਬਲਾ ਖੇਡ ਦੇ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ, ਚੋਟੀ ਦਾ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਅਗਲੀ ਰੇਡ ਪਾਉਣ ਦੇ ਲਈ ਜੀਂਦ ਵਾਲਾ ਭੋਲਾ ਫਿਰ ਤਿਆਰ ਹੈ। ਉਧਰ ਕਹਿੰਦੇ ਬਹਾਦਰ ਬਾਈ ਸਪੇਨ ਨੇ 1100, ਜੱਗੂ ਦੇ ਜੱਫੇ ਦਾ 1100। ਇੱਕ ਕੰਨੀ ਤੇ ਝਾਰੀ ਹੈ, ਨਾਲ ਸ਼ੇਰੂ ਹੈ, ਨਾਲ ਕਹਿੰਦੇ ਪੁਰਾਣਾ ਖੁੰਡ ਹੈ, ਧਨੌਰੀ ਦਾ ਮਨੀ ਹੈ, ਪਰ ਆਹ ਹੈ ਸ਼ੇਰੂ ਮੇਰੇ ਵੀਰੋ, ਆਹ ਹੈ ਕਹਿੰਦੇ ਧਨੌਰੀ ਪਿੰਡ ਦਾ ਸ਼ੇਰੂ ਖੇਡ ਦੇ ਮੈਦਾਨ ਦੇ ਵਿੱਚ ਕਰਾਉਂਦਾ ਹੋਇਆ ਬੱਲੇ ਬੱਲੇ। ਲਾ ਤਕੜਾ ਇੱਕ ਜੋਰ ਦੇ ਨਾਲ ਜੱਫਾ ਇਸ ਸਮੇਂ ਲੱਖਾਂ ਜੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਵੀ ਬੜੇ ਸਾਬੀਆ ਫਿਰ ਤਿਆਰ ਹੈ ਵੱਡੇ ਬਾਈ।
ਆਓ ਸਾਹਮਣੇ ਅੰਗਰੇਜ਼ੀ ਗੁਰਪ੍ਰੀਤ ਹੈ, ਗੁਰਪ੍ਰੀਤ ਬਰੇ ਸਾਹਿਬ ਵਾਲਾ। ਦੋ ਰੇਡਾਂ ਦੇ ਬਾਈ ਅੰਗਰੇਜ਼ ਹੋਣੀ ਕਹਿੰਦੇ ਵੀ 1000 ਦਿੱਤਾ ਜਾਵੇਗਾ। ਦੋ ਰੇਡਾਂ ਤੇ ਇੱਕ ਪੈ ਗਈ, ਇੱਕ ਬਾਕੀ। ਓਏ ਜੱਸੀ ਕਰ ਗੱਲ ਮੁੰਡੇ ਦੀ।
ਲਓ ਕਹਿੰਦੇ ਵੀ ਜੱਗੂ ਜੇ ਜੱਫਾ ਲਾਵੇਗਾ ਕੰਨੂ ਬਾਈ ਕੈਨੇਡਾ ਵੱਲੋਂ ਅਮਰੀਕਾ ਦੇ $10 ਦਿੱਤੇ ਜਾਣਗੇ। ਅਮਰੀਕਾ ਦੇ ਕਹਿੰਦੇ $10 ਦਿੱਤੇ ਜਾਣਗੇ। ਕੰਨੂ ਬਾਈ ਕੈਨੇਡਾ ਨੇ ਐਲਾਨ ਕਰ ਦਿੱਤਾ, ਜੇ ਜੱਗੂ ਜੱਫਾ ਲਾਵੇਗਾ ਤੇ ਅਮਰੀਕਾ ਦੇ $10 ਦਿੱਤੇ ਜਾਣਗੇ। ਇੱਕ ਪਾਸੇ ਰਿੰਕੂ ਔਰ ਦੂਸਰੇ ਪਾਸੇ ਹਾਕਮ ਵਾਲੀਆ, ਲੱਗਿਆ ਹੋਇਆ ਜ਼ੋਰ। KABADDI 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 KABADDI, ਬੱਲੇ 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 ਬੱਲੇ। ਓਏ ਵੱਡੇ ਬਾਈ ਵੇਖ ਪੈਂਦੇ ਭੰਗੜੇ। Super final.
ਉਧਰ ਹੈਪੀ ਭਰਾਲਾ ਤੇ ਖੁਸ਼ੀ ਧਰਾਲਾ ਯੂਕੇ, ਮਨੀ ਦੇ ਦੋ ਜੱਫੇ 1000 ਦੇ ਹੋਣਗੇ।
ਇਧਰ ਕਹਿੰਦੇ ਗੱਬਰ ਦੀ ਰੇਡ 1000 ਦੀ ਸਚਿਨ ਪੁਨੀਆ ਬਾਈ ਨੇ ਐਲਾਨ ਕਰ ਦਿੱਤਾ ਤੇ ਨਾਲ ਕਹਿੰਦੇ ਗਗਨ ਕੈਨੇਡਾ 2100। ਇਧਰ ਬਿੱਲਾ ਸਰਪੰਚ ਤੇ ਗੱਬਰ, ਗੱਬਰ ਤੇ ਬਿੱਲਾ, ਬਿੱਲਾ ਤੇ ਗੱਬਰ, ਗੱਬਰ ਤੇ ਬਿੱਲਾ। ਇਹ ਬੱਲੇ ਬੱਲੇ।
ਹੁਣ ਕੱਲਾ ਗੱਬਰ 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 ਹੋਈ ਪਈ ਹੈ, ਗੱਬਰ ਗੱਬਰ। ਉਧਰ ਗੁਰਪ੍ਰੀਤ ਤੇ ਸੱਜਣ ਕਹਿੰਦੇ ਵੀ ਜੱਗੂ ਦੇ ਇੱਕ ਜੱਫੇ ਤੇ ਉਹ 2500 ਆ, ਜੱਗੂ ਦੇ ਇੱਕ ਜੱਫੇ ਤੇ 2500 ਜੱਗੂ ਦੇ ਇੱਕ ਜੱਫੇ ਦੇ ਉੱਪਰ।
ਲਓ ਜੱਗੂ ਦੇ ਇੱਕ ਜੱਫੇ ਤੇ 2500 ਲੱਗਿਆ ਹੋਇਆ ਤੇ $10 ਕਹਿੰਦੇ ਅਮਰੀਕਾ ਦੇ ਲੱਗੇ ਹੋਏ ਆ ਕੰਨੂ ਬਾਈ ਕੈਨੇਡਾ ਦੇ। ਪਰ ਸ਼ੇਰੂ ਦੀ ਟਰਾਈ ਹੈ, ਪਰ ਕਹਿੰਦੇ ਸ਼ੇਰੂ ਦੀ ਟਰਾਈ ਹੈ। ਇਸ ਸਮੇਂ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ।
ਲਓ ਸਾਹਮਣੇ ਰੇਡ ਪੈ ਗਈ ਹੈ। ਇਧਰ
ਜੇ ਧਾਕੜ ਜੱਫਾ ਲਾਵੇਗਾ ਤੇ ਗੈਬੀ ਤੁਰਕਾ ਨੇ ਐਲਾਨ ਕਰ ਦਿੱਤਾ ਵੀ ਗੈਵਿਨ ਤੁਰਕਾ ਕਹਿੰਦਾ 1100 ਦੇਵਾਂਗੇ, ਆ 1100 ਦੇਵਾਂਗੇ, ਆ 1100।
ਆ ਰੇੜਾ, ਆ ਰੇੜਾ ਰਾਜੇ, ਰਾਜੇ ਆ ਰੇੜਾ 1000 ਦੀ ਅੰਗਰੇਜ਼ੀ ਦਿਓ 1000 ਮੁੰਡੇ ਨੂੰ, ਅੰਗਰੇਜ਼ ਬਾਈ ਵੱਲੋਂ ਆ ਰੇਡ ਤੇ 1000। ਗੁਰਜਿੰਦਰ ਲਾ ਦੇ ਫਿਕਰ ਹੁਣ।
ਜੱਗੂ ਦੇ ਇੱਕ ਜੱਫੇ ਦੇ 2500 ਦਿੱਤਾ ਜਾਵੇਗਾ। ਸਚਿਨ ਪੁਨੀਆ, ਭਿੰਦਾ ਬਾਈ ਪੰਜੋਖਰਾ, ਗੁਰਪ੍ਰੀਤ ਤੇ ਮਿੱਠੂ ਤੇ ਡੀਸੀ ਬਾਈ।
ਉਧਰ ਕੰਨੂ ਕੈਨੇਡਾ, ਜੇ ਜੱਗੂ ਜੱਫਾ ਲਾ ਗਿਆ ਅਮਰੀਕਾ ਦੇ $10 ਦਿੱਤੇ ਜਾਣਗੇ। ਜੇ ਜੱਗੂ ਜੱਫਾ ਲਾ ਗਿਆ ਰਾਜੇ ਪੈਸੇ ਮਿਲ ਗਏ ਗੁਰਪ੍ਰੀਤ ਵਾਲੇ, ਧੰਨਵਾਦ ਹੈ। ਜੱਗੂ ਦਾ ਇੱਕ ਜੱਫਾ ਗੁਰਪ੍ਰੀਤ ਤੇ ਬਾਈ ਸੱਜਣ ਵੱਲੋਂ, ਜੱਸੀ ਬਾਈ 3000।
3000 ਦਾ, 3000 ਦਾ। ਪਰ ਬੜੇ ਸਾਹਬੀਆ ਰੇਡ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਰਹੇ। ਉਧਰ ਖੁੱਡਾ ਵਾਲੀ ਸ਼ੇਰ ਦੇ ਚਾਰ ਜਾਫੀ ਨੇ ਨਾਲ ਧਾਕੜ ਹੈ। ਆਹ ਕਹਿੰਦੇ ਜਾਂਟੇ ਦੀ ਕੀਤੀ ਹੋਈ ਟਰਾਈ, ਪਰ ਇਸ ਸਮੇਂ ਕਹਿੰਦੇ ਪੁਆਇੰਟ ਰੇਡਰ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ ਸਚਿਨ ਪੁਨੀਆ, ਭਿੰਦਾ ਤੇ ਗੁਰਪ੍ਰੀਤ। ਜੱਗੂ ਦਾ ਇੱਕ ਜੱਫਾ 3000 ਦਾ।
ਆਓ ਜੱਗੂ ਦਾ ਕਹਿੰਦੇ ਇੱਕ ਜੱਫਾ 3000 ਦਾ। ਇਹ ਪਰ ਕਹਿੰਦੇ ਆ ਭਲਵਾਨ ਦੀਆਂ ਦੋ ਰੇਡਾਂ ਤੇ ਅਨੀਸ਼ ਧੀਮਾਨ ਤੇ ਸ਼ਿਵਾ ਸੰਧੂ, ਉਹ ਕਹਿੰਦੇ ਵੀ 1000 ਆ ਪਹਿਲਵਾਨ ਦੀਆਂ ਦੋ ਰੇਡਾਂ ਪੇ, ਇੱਕ ਪੈ ਗਈ ਇੱਕ ਬਾਕੀ। ਜੱਸੀ ਆ ਜਾ ਫੇਰ।
ਲਓ ਇੱਕ ਪੈ ਗਈ ਕਹਿੰਦੇ ਇੱਕ ਬਾਕੀ, ਇੱਕ ਪੈ ਗਈ ਕਹਿੰਦੇ ਇੱਕ ਬਾਕੀ ਹੈ। ਅਗਲੀ ਰੇਡ ਪਾਉਣ ਦੇ ਲਈ ਫੇਰ ਉਹੀ ਮੁੰਡਾ ਫੇਰ ਫੇਰ ਕੇ ਕਬੱਡੀਆਂ ਪਾਉਣ ਵਾਲਾ, ਫੇਰ ਉਹੀ ਮੁੰਡਾ ਫੇਰ ਫੇਰ ਕੇ ਕਬੱਡੀਆਂ ਪਾਉਣ ਵਾਲਾ। ਪਰ ਉਧਰ ਕਹਿੰਦੇ ਚਾਰ, ਓਏ ਕਹਿੰਦੇ ਚਾਰ ਤੇ ਕਹਿੰਦੇ ਚਾਰੇ ਤਿਆਰ, ਜਿਹੜਾ ਮਰਜ਼ੀ ਜੱਫਾ ਲਾ ਦੇਵੇ 1100 ਦਿੱਤਾ ਜਾਵੇਗਾ।
ਜਿਹੜਾ ਮਰਜ਼ੀ ਭਾਵੇਂ ਦਰਸ਼ਕਾਂ ਚੋਂ
ਗੈਬਿਨ ਤੁਰਕਾ, ਗੈਬਿਨ ਤੁਰਕਾ 1100 ਬਾਈ ਵੱਲੋਂ ਹੈ। ਬਿੱਲੇ ਪੈਸੇ ਫੜ ਕੇ ਲੈ ਜਾਓ ਜੇ ਜੱਫਾ ਲੱਗ ਗਿਆ ਤੇ 1100।
1100 ਦਿੱਤਾ ਜਾਵੇਗਾ। ਉਧਰਲੇ ਪਾਸੇ ਕੀ ਹੋ ਗਿਆ ਵਾਹਿਗੁਰੂ ਜੀ, ਐਵੇਂ ਹੀ ਰੌਲਾ ਪੈ ਗਿਆ ਜੀ। ਜਿਹਦੀ ਡਿਊਟੀ ਨਹੀਂ ਵੀਰੇ ਉਹ ਆਓ ਇੱਧਰ ਬੈਠੀਏ ਬਾਹਰਲੇ ਪਾਸੇ ਭਰਾ ਬਣ ਕੇ ਆਓ, ਚਾਹ ਪਾਣੀ ਬਣਿਆ ਮੇਰੇ ਵੀਰ, ਆਓ ਇੱਧਰ। ਜਿਹਦੀ ਡਿਊਟੀ ਨਹੀਂ ਵੀਰੇ, ਜਿਵੇਂ ਆਰਨੀਤ ਕਹਿੰਦਾ ਹੁੰਦਾ ਜਿਹੜੇ ਊਈਂ ਹੈ, ਕਿਉਂਕਿ ਸਾਡੇ ਲਈ ਤੇ ਸਾਰਾ ਕੁਝ ਤੂੰ ਹੀ ਹੈ। ਮੈਂ ਬੇਨਤੀ ਕਰਦਾ ਜਿਹੜੇ ਵੀਰ
ਬਾਈ ਜੀ ਰਿਵਿਊ ਚੈੱਕ ਕਰਿਓ ਵੀ ਇਸ ਨੰਬਰ ਦਾ।
ਗੁਰਦੀਪ ਭਾਈ ਚੱਕੀ ਵਾਲੇ ਕਹਿੰਦੇ ਵੀ ਜੱਗੂ ਦੇ ਤਿੰਨ ਜੱਫੇ 3000 ਦੇ, ਤੇ ਨਾਲ ਕੱਲੇ ਕਹਿਰੇ ਚੰਗੇ ਸੀ ਸਹਾਰੇ ਮਾਰ ਗਏ, ਡੂੰਘਿਆਂ ਦੇ ਤਾਰੂ ਸੀ ਕਿਨਾਰੇ ਮਾਰ ਗਏ, ਤੇ ਵੈਰੀਆਂ ਦੀ ਨਹੀਂ ਸੀ ਸਾਨੂੰ ਉੱਕਾ ਪਰਵਾਹ, ਤੇ ਸਾਨੂੰ ਸਾਡੇ ਜਾਨ ਤੋਂ ਪਿਆਰੇ ਮਾਰ ਗਏ, ਸਾਨੂੰ ਸਾਡੇ ਜਾਨ ਤੋਂ। ਵਾਹਿਗੁਰੂ ਮਿਹਰ ਕਰੇ। ਵੀਰ ਨੇ ਭਰਾ ਨੇ, ਬਸ ਹੱਸਦੇ ਰਿਹਾ ਕਰੋ ਹਨਾ, ਖੁਸ਼ੀਆਂ ਖੇੜੇ ਦੁਆਵਾਂ ਸਭ ਲਈ ਹੈ। ਮੇਲਾ ਤੁਹਾਡਾ ਬਹੁਤ ਸੋਹਣਾ, ਕਿਰਪਾ ਹੈ ਪ੍ਰਮਾਤਮਾ ਦੀ, ਤੁਹਾਡਾ ਪਿਆਰ ਨਾਲੇ ਖੇਡ ਪਿਆਰ ਦੀ ਹੈ। ਮੁੰਡੇ ਕਹਿੰਦੇ ਵੀ ਰੌਲਾ ਨਹੀਂ ਪੈਣਾ ਚਾਹੀਦਾ, ਜਿਹੜੇ ਐਕਸਟਰਾ ਐਕਸਟਰਾ ਕਹੀਏ ਪਿਆਰ ਜੇ ਵਾਧੂ ਕਹਿ ਦਈਏ ਕੋਈ ਗੁੱਸਾ ਹੀ ਨਾ ਕਰ ਜੇ।
ਜੱਗੂ ਦਾ ਇੱਕ ਜੱਫਾ 3500 ਦਾ।
ਰੇਡ
ਉਧਰ ਕਹਿੰਦੇ ਸਚਿਨ ਪੁਨੀਆ ਬਾਈ ਨੇ ਐਲਾਨ ਕਰ ਦਿੱਤਾ। ਜੱਗੂ ਦਾ ਇੱਕ ਜੱਫਾ 3500 ਦਾ। ਭਿੰਦਾ ਬਾਈ, ਗੁਰਪ੍ਰੀਤ ਬਾਈ ਤੇ ਮਿੱਠੂ ਬਾਈ। ਪਰ ਧਨੌਰੀ ਵਾਲਾ ਆ ਵੀ ਜੱਟ ਕਹਿੰਦੇ ਸਿਰੇ ਸਿਰੇ ਦੇ ਡੱਕਦਾ, ਆ ਵੀ ਸਿਰੇ ਸਿਰੇ ਦੇ।
ਇਹ ਸਿਰੇ ਸਿਰੇ ਦੇ ਡੱਕਦਾ ਅਨੀਸ਼ ਤੇ ਸਿਵਾ ਸੰਧੂ 1000।
ਕਬੱਡੀ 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 ਕਬੱਡੀ। ਓ ਧਰਤੀ ਪੰਜੋਖਰਾ ਸਾਹਿਬ ਦੀ, ਓ ਧਰਤੀ ਪੰਜੋਖਰਾ ਸਾਹਿਬ ਦੀ।
ਅਨੀਸ਼ ਸ਼ਿਵਾ ਸੰਧੂ, ਅਨੀਸ਼ ਭੱਜ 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 ਭੱਜ।
ਟਿਕ ਟਿਕ ਟਿਕ, ਕਬੱਡੀ ਕਬੱਡੀ ਕਬੱਡੀ।
ਇੱਕ ਗੱਲ ਬਿੱਲੇ ਬਿੱਲੇ ਸਿਰ
ਓਏ ਜੇ ਸਵਾਰ ਆਏ ਇੱਕ ਵਾਰੀ ਲਲਕਾਰਾ।
ਉਧਰ ਜ਼ੋਰ ਨਹੀਂ ਚੱਲਿਆ, ਉਹਨਾਂ ਨੇ ਢੇਰੀ ਚੱਕ ਕੇ ਕੋਲੇ ਕਰ ਦੇਣੀ ਸੀ ਵੀ ਹੱਥ ਲਾ ਲਾ।
ਉਧਰ ਜੱਫਾ ਲਾ ਗਿਆ ਅੰਗਰੇਜ਼ੀ। ਹੁਣ ਆਪਾਂ ਜਿਹੜਾ ਅਨੀਸ਼ ਵਾਲਾ ਤੇ ਸ਼ਿਵੇ ਵਾਲਾ ਆਪਾਂ ਜਾਫੀ ਨੂੰ ਦੇਵਾਂਗੇ। ਰਾਜੇ ਪੈਸੇ ਲੈ ਜੀ ਮਨੀ ਦੇ ਵੀਰੇ, ਅਨੀਸ਼ ਤੇ ਸ਼ਿਵਾ ਸੰਧੂ।
ਜੇ ਕਹਿੰਦੇ ਵੀ ਗੋਗੜੀਆਂ ਦਾ ਧਾਕੜ ਜੱਫਾ ਲਾਵੇਗਾ ਤਾਂ 1000 ਦਿੱਤਾ ਜਾਵੇਗਾ। ਜੇ ਧਾਕੜ ਜੱਫਾ ਲਾਵੇਗਾ 1000 ਦਿੱਤਾ ਜਾਵੇਗਾ। 1000, 1000 ਦਿੱਤਾ ਜਾਵੇਗਾ। KABADDI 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 KABADDI, ਬੱਲੇ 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 ਬੱਲੇ। ਓਏ ਆਇਆ ਸਵਾਦ ਕੇ ਨਹੀਂ?
ਆਓ ਕਿਵੇਂ ਦੁੱਖ ਟੁੱਟ ਗਏ ਮੇਲਾ ਕਹਿੰਦੇ ਐਨ ਚੋਟੀ ਦਾ ਮੇਰੇ ਮਿੱਤਰੋ, ਮੇਲਾ ਕਹਿੰਦੇ ਐਨ ਸਿਰੇ ਦਾ, ਸਿਰੇ ਦੀ ਬਾਜੀ ਹੈ। Panjokhra Sahib ਦੀ ਧਰਤੀ, ਅੰਬਾਲੇ ਦਾ ਕਹਿੰਦੇ ਇਲਾਕਾ, ਵੱਡੀ ਧਰਤੀ ਹੈ ਕਹਿੰਦੇ ਅੱਠਵੇਂ ਪਾਤਸ਼ਾਹ ਦੀ ਕਿਰਪਾ।
ਵੀਰੇ ਜੀ, ਜਿਹੜਾ ਹੋਲਡ ਸੀਗਾ ਪੁਆਇੰਟ ਉਹ ਜਾਫੀਆਂ ਦਾ ਵੀ ਇਹ ਧਿਆਨ ਦਿਓ। ਜਿਹੜਾ ਪਹਿਲਾ ਹੋਲਡ ਸੀਗਾ ਪੁਆਇੰਟ ਉਹ ਜਾਫੀਆਂ ਦਾ, ਇਹ ਧਿਆਨ ਦਿਓ। ਬਹੁਤ ਚੋਟੀ ਦਾ ਕਹਿੰਦੇ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਅਮਰੀਕ ਬਾਈ ਕਹਿੰਦੇ ਅੱਜ ਦੇ ਦੰਦਾ ਸ੍ਰੀ Panjokhra Sahib ਦੀ ਧਰਤੀ ਦਾ ਸੁਪਰ ਡੁਪਰ ਫਾਈਨਲ ਖੇਡਿਆ ਜਾ ਰਿਹਾ ਹੈ।
ਉਧਰ ਗੁਰਪ੍ਰੀਤ ਤੇ ਸੱਜਣ ਬਾਈ ਕਹਿੰਦੇ ਵੀ ਜੱਗੂ ਦਾ ਇੱਕ ਜੱਫਾ 3500 ਦਾ। ਕੰਨੂ ਕੈਨੇਡਾ। ਰੀਪਲੇ ਰੀਪਲੇ ਦੇਖੋ ਸਕਰੀਨ ਤੇ ਐਂ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਬਾਕੀ ਖੜਕਾ ਦੜਕਾ ਮੁੰਡੇ ਜਦੋਂ ਆਓ ਸਾਹਮਣੇ ਕਹਿੰਦੇ ਇਸ ਵੇਲੇ ਰੇਡ।
ਲਓ ਕਹਿੰਦੇ ਸੁੱਖੀ ਦੀ ਫਿਰ ਰੇਡ ਪੈ ਗਈ। ਜੱਗੂ ਦਾ ਇੱਕੇ 3500 ਦਾ, ਜੱਗੂ ਦਾ ਇੱਕੇ 3500 ਦਾ। ਓਏ ਜੱਗੂ ਜੇ ਇੱਕ ਲਾ ਗਿਆ ਤੇ 3500 ਦਾ, 3500 ਦਾ, ਓਏ 3500 ਦਾ।
ਏ ਆਓ ਚੱਕ, ਆਓ ਚੱਕ, ਆਓ ਕਹਿੰਦੇ ਲੋਈਆਂ ਘੁੰਮਦੀਆਂ ਮੇਰੇ ਮਿੱਤਰੋ। Panjokhra Sahib ਦੀ ਧਰਤੀ, ਮਨੀ ਦਾ ਜੱਫਾ ਗੱਬਰ ਦੀਆਂ ਦੋ ਇੱਕੇ ਰੇਡ ਤੇ ਬਾਈ ਅੰਗਰੇਜ਼ ਕਹਿੰਦਾ 1000, ਗੱਬਰ ਵੀ ਇੱਕੇ ਰੇਡ ਤੇ, ਅੰਗਰੇਜ਼ ਬਾਈ ਵੱਲੋਂ 1000।
ਅੰਗਰੇਜ਼ ਦੀ ਗੱਬਰ ਦੀ ਰੇਡ ਤੇ ਅੰਗਰੇਜ਼ ਬਾਈ ਵੱਲੋਂ 1000, 1000। ਉਹ ਧਾਕੜ ਤੇ ਗੱਬਰ, ਗੱਬਰ ਦੇ ਧਾਕੜ, ਧਾਕੜ ਤੇ ਗੱਬਰ, ਗੱਬਰ ਦੇ ਧਾਕੜ।
ਆਓ
ਉਹ ਅਮਰੀਕ ਬਾਈ ਹੁਣ ਕਹਿ ਜੱਟ ਤੇ ਜ਼ਮੀਨ ਚੱਲੀ ਜਾਂਦੀ ਐ।
ਆਓ ਉਧਰ ਕਹਿੰਦੇ ਤੇਜਵੀਰ ਇਟਲੀ 41,000। ਇਹ ਤੇਜਵੀਰ ਹੈ ਕਹਿੰਦੇ ਇਟਲੀ ਤੋਂ ਵੀਰ ਸਾਡਾ ਵੱਡਾ ਵੀਰ ਹੈ। ਗੁਰਪ੍ਰੀਤ ਦੇ ਸੱਜਣ ਕਹਿੰਦੇ
ਜੇ ਜੱਗੂ ਜੱਫਾ ਲਾਵੇਗਾ, ਬੰਟੀ ਅਮਰੀਕਾ ਨੇ ਐਲਾਨ ਕਰ ਦਿੱਤਾ $10 ਅਮਰੀਕਾ ਦੇ ਤੇ 1100।
ਉਧਰ ਜੱਗੂ ਦਾ ਇੱਕੋ ਜੱਫਾ ਗੁਰਪ੍ਰੀਤ ਤੇ ਸੱਜਣ ਕਹਿੰਦੇ 4000 ਦਾ। ਧਾਕੜ ਦੇ ਧਾਕੜ ਦੇ ਇੱਕ ਜੱਫੇ ਤੇ 2000 ਬਾਈ ਗੁਰਦੀਪ ਚੱਕੀ ਵਾਲਾ।
ਆਓ ਬਾਈ ਕਹਿੰਦੇ ਗੁਰਦੀਪ ਚੱਕੀ ਵਾਲਾ ਕਹਿੰਦਾ ਧਾਕੜ ਦਾ ਇੱਕ ਜੱਫਾ 2000 ਦੇ। ਮਨਪ੍ਰੀਤ ਢਿੱਲੋਂ USA ਵੱਲੋਂ ਵੀ 1100 ਪਾ ਦਿਓ, 3100 ਦਾ। ਓਏ 3100 ਦਾ ਬਣ ਜੂ ਜੇ ਲੱਗ ਗਿਆ। 3100, 3100, 3100। KABADDI ਤੇ ਧਰਤੀ Panjokhra Sahib ਦੀ, ਇਹ ਧਰਤੀ Panjokhra Sahib ਦੀ।
KABADDI ਏ ਓ ਚੱਕ
ਕਿ ਆਉਣ ਵਾਲਾ ਟਾਈਮ ਤੇਰੇ
ਬਾਈ ਦਾ, ਬਾਈ ਦਾ, ਬਾਈ ਦਾ। ਆਉਣ ਵਾਲਾ ਟਾਈਮ ਤੇਰੇ ਬਾਈ ਦਾ। ਜੱਗੂ ਦਾ ਜੱਫਾ ਕਹਿੰਦੇ 4000 ਦਾ ਹੋਵੇਗਾ। ਆਓ ਸਾਹਮਣੇ ਗੁਰਪ੍ਰੀਤ ਤੇ ਸੱਜਣ। ਇਹ KABADDI KABADDI KABADDI.
ਆਓ ਕਹਿੰਦੇ ਜੱਗੂ ਫੇਰ ਜੱਫਾ ਲਾ ਗਿਆ,
ਜੱਗੂ ਲਾ ਗਿਆ 4000 ਦਾ। ਰਾਜੇ ਪੈਸੇ ਲੈ ਜਾ ਜੱਗੂ ਦੇ। ਜੱਗੂ ਲਾ ਗਿਆ 4000 ਦਾ, 4000।
ਕਹਿੰਦੇ ਚੋਟੀ ਦਾ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ। ਇੱਕ ਨਿਗਾਹ ਸਕਰੀਨ ਤੇ ਮਾਰੀਏ, ਇੱਕ ਨਿਗਾਹ ਸਕਰੀਨ ਤੇ ਮਾਰੀਏ ਤੇ ਕਹਿੰਦੇ ਚੋਟੀ ਦਾ ਫਾਈਨਲ ਖੇਡਿਆ ਜਾ ਰਿਹਾ ਹੈ।
ਉਧਰ ਇੱਕ ਪਾਸੇ ਜੱਫਾ ਲੱਗਦਾ, ਦੂਜੇ ਵਾਲੇ ਪੰਚਾਇਤ ਇਕੱਠੀ ਕਰ ਲੈਂਦੇ ਆ। ਨਹੀਂ ਹੋ ਰਹੀ ਮਸਲਾ।
ਜਿਹੜਾ ਹੋਲਡ ਵਾਲਾ ਪੁਆਇੰਟ ਸੀਗਾ ਉਹ ਰੇਡਰ ਦਾ ਬਾਈ ਜੀ, ਦੂਜਾ ਹੋਲਡ ਵਾਲਾ ਪੁਆਇੰਟ ਉਹ ਰੇਡਰ ਦਾ, ਇਹ ਧਿਆਨ ਦਿਓ। ਮੇਰੀ ਬੇਨਤੀ ਆ, ਪਿੱਛੇ ਨਹੀਂ ਦਿਖਦਾ, ਬੇਨਤੀ ਹੈ।
ਬੇਨਤੀ ਹੈ ਵੀਰ ਬਣ ਕੇ ਜਿਹਦੀ ਡਿਊਟੀ ਨਹੀਂ ਬੈਠੋਗਾ ਮਾੜਾ ਜਿਹਾ। RK fitness.
ਲਓ ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਬੜੇ ਸਾਬੀਆ ਫਿਰ ਤਿਆਰ ਹੈ ਵੱਡੇ ਬਾਈ। ਆਓ ਬੜੇ ਸਾਬੀਆ ਫਿਰ ਤਿਆਰ ਹੈ, ਪਰ ਕਹਿੰਦੇ ਬਿੱਲਾ ਸਰਪੰਚ ਟਰਾਈ ਕਰਦਾ ਹੈ ਇਸ ਸਮੇਂ।
ਉਧਰ ਗੁਰਪ੍ਰੀਤ ਤੇ ਸੱਜਣ ਕਹਿੰਦੇ ਯਾਰੀ ਦਾ ਇੱਕ ਜੱਫਾ 1000 ਦਾ।
ਗੁਰਸੇਵਕ ਲੰਬੜਦਾਰ ਤੇ ਸੁੱਖੀ ਬਾਈ ਪੰਜੋਖਰੇ ਵੱਲੋਂ 1100 2100 ਰੁਪਇਆ ਜੱਗੂ ਦੇ ਇਸ ਜੱਫੇ ਦੇ 2100 ਰੁਪਇਆ ਦਿੱਤਾ ਜਾਵੇਗਾ ਜੇ ਜੱਗੂ ਜੱਫਾ ਲਾਵੇਗਾ। ਬਾਈਆਂ ਨੇ ਐਲਾਨ ਕਰਵਾ ਦਿੱਤਾ, ਜੇ ਜੱਗੂ ਜੱਫਾ ਲਾਵੇ 2100 ਦਿੱਤਾ ਜਾਵੇਗਾ। ਪਰ ਇੱਕ ਪਾਸੇ ਮਨੀ, ਮਨੀ ਤੇ ਰਿੰਕੂ, ਰਿੰਕੂ ਤੇ ਮਨੀ, ਮਨੀ ਤੇ ਰਿੰਕੂ, ਰਿੰਕੂ ਤੇ ਮਨੀ।
ਔਰ ਰਿੰਕੂ ਭੱਜ ਗਿਆ ਮੇਰੇ।
ਓਏ ਆਇਆ ਸਵਾਰ, ਇੱਕ ਵਾਰੀ ਤਾੜੀ।
ਉਧਰ ਗੁਰਪ੍ਰੀਤ ਦੀਆਂ ਦੋ ਰੇਡਾਂ ਪੇ ਬਾਈ ਅੰਗਰੇਜ਼ ਕਹਿੰਦਾ 1000।
ਲਓ 1000 1000 ਲੱਗ ਗਿਆ। ਓਏ Panjokhra Sahib ਵਾਲਿਓ, ਜੇ ਸਵਾਦ ਆਇਆ ਇੱਕ ਤਾੜੀ।
ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ, ਰਿਪੋਰਟਾਂ ਓਕੇ ਆ।
ਚੋਟੀ ਦਾ ਸੁਪਰ ਫਾਈਨਲ ਖੇਡਿਆ ਜਾ ਰਿਹਾ ਹੈ ਬਾਈ ਅਮਰੀਕ। ਬਾਹਲੀ ਚਿੰਤਾ ਸੀਗੀ ਮੁੰਡਿਆਂ ਨੂੰ, ਬਾਹਲੀ ਚਿੰਤਾ ਸੀਗੀ, ਪਰ ਕਹਿੰਦੇ ਬਾਬੇ ਦੀ ਮਿਹਰ ਹੈ, ਬੜੀ ਪਾਵਨ ਤੇ ਪਵਿੱਤਰ ਧਰਤੀ ਆ ਤੇ ਕਹਿੰਦੇ ਮੇਲਾ ਸਿਰੇ ਦਾ ਹੋ ਗਿਆ।
ਮੇਲਾ ਕਹਿੰਦੇ ਐਨ ਸਿਰੇ ਦਾ।
ਗੁਰਜਿੰਦਰਾ,
ਆਓ ਸੁੱਖੀ ਦੀਆਂ ਦੋ ਰੇਡਾਂ ਤੇ ਬਾਈ ਅੰਗਰੇਜ਼ ਕਹਿੰਦਾ ਵੀ 1000 ਦੇਵਾਂਗੇ, 1000 ਸੁੱਖੀ ਦੀਆਂ ਦੋ ਤੇ ਏ ਏ ਏ ਏ ਏ ਏ ਗੁਰਪ੍ਰੀਤ
ਇਹ KABADDI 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 KABADDI, ਬੱਲੇ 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 ਬੱਲੇ, ਓਏ ਆਇਆ ਸਵਾਦ ਕੇ ਨਹੀਂ?
KABADDI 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 ਏ ਆ ਆ ਆ ਸਵਾਦ ਬਾਈ ਗੁਰਪ੍ਰੀਤ ਦਿਓ 1000।
ਜੋ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਅਮਰੀਕ ਬਾਈ, ਅਮਰੀਕਾ ਵਾਲਿਆਂ ਨੇ ਐਲਾਨ ਕਰ ਦਿੱਤਾ ਵੀ ਅਗਲੇ ਸਾਲ ਮੁੰਡੇ ਜਿੰਨੇ ਪ੍ਰਾਈਜ਼ ਕਹਿਣਗੇ, ਦੋਨੋਂ ਪ੍ਰਾਈਜ਼ ਤੇ ਬੈਸਟਾਂ ਨੂੰ ਸਾਡੇ ਵੱਲੋਂ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ ਹੈ ਅਮਰੀਕਾ ਵਾਲੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ।
ਬਾਈ ਗੁਰਪ੍ਰੀਤ ਤੇ ਨਾਲ ਕਹਿੰਦੇ ਸੱਜਣ ਸਾਡੇ ਵੱਡੇ ਵੀਰ ਨੇ, ਬਹੁਤ ਵੱਡਾ ਪਿਆਰ, ਵੱਡਾ ਸਤਿਕਾਰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ, ਜਿਉਂਦੇ ਵਸਦੇ ਰਹੋ। ਅੰਗਰੇਜ਼ ਜੀ ਸਾਡੇ ਵੱਡੇ ਭਾਈ ਨੇ, ਉਸਤਾਦ ਜੀ ਤੁਹਾਨੂੰ ਮੁਬਾਰਕ ਹੈ। ਅੜੇ ਗੱਡੇ ਕੱਢਣ ਵਾਲਾ ਕੰਮ ਸੀ ਹਨਾ, ਅੜੇ ਕੰਡੇ ਨਹੀਂ ਗੱਡੇ।
ਉਧਰ
ਦੁਆਵਾਂ, ਬਾਕੀ ਤਜਰਬਾ ਤੇ ਤਜਰਬਾ।
ਇਧਰ ਅਮਰੀਕ ਉਧਰ।